ਤੈਨੂੰ ਕਿਹਾ ਸੀ ਕੌਲੀਆਂ 'ਚ ਪਾ ਕੇ ਲਿਆਵੀਂ ਤੇ ਤੂੰ ਕੰਟੇਨਰ ਚੱਕ ਲਿਆਈ ਏਂ।
ਕੋਈ ਨੀ ਮੰਮੀ, ਚੰਗਾ ਨਹੀਂ ਲੱਗਦਾ।
ਬੰਦਾ ਬਣ ਜਾ। ਕਿਰਨ।
ਹਾਂਜੀ ਮੰਮੀ।
ਪੰਡ ਲੈ ਜਾ ਕਾਕੇ।
ਚਲੋ ਠੀਕ ਆ।
ਅੱਛਾ, ਤੇ ਮੇਰੀ ਗੱਲ ਸੁਣ।
ਹਾਂਜੀ।
ਭੂਆ, ਤੁਸੀਂ ਰਹਿਣਾ ਨਾ ਹੁਣ ਭੈਣ ਜੀ 3-4 ਦਿਨ ਪੱਕਾ ਜੇ ਨਾ?
ਹਾਂਜੀ, ਮੈਂ ਰਵਾਂਗੀ, ਰਵਾਂਗੀ, ਰਵਾਂਗੀ।
ਜਿਹੜੇ ਕੱਪੜੇ ਨੂੰ ਸੀਨਾ ਸੂਨਾ ਮਾਰਨਾ, ਜਿਹੜੇ ਕੱਪੜੇ ਪਏ ਨੇ ਨਾ, ਪੰਡ ਬੰਨੀ ਪਈ ਤੇ ਮਸ਼ੀਨ ਰੱਖ ਭੂਆ ਨੂੰ, ਉੱਪਰ ਹੀ ਪਈ ਹੈ ਮਸ਼ੀਨ, ਤੇ ਸੀਨਾ ਨੂੰ ਕੱਪੜਿਆਂ ਨੂੰ ਮਾਰ ਦੇਣਗੇ, ਆਹ ਕੰਮ ਕਰ ਦੇਣਗੇ ਹੁਣ ਆਏ ਨੇ ਤੇ, ਹੈ ਨਾ?
ਭਾਬੀ, ਮੇਰੀ ਨਿਗਾਹ ਬਹੁਤ ਘਟ ਗਈ ਅੱਗੇ ਤੋਂ।
ਲੈ, ਤੁਸੀਂ ਸਲਵਾਰਾਂ ਸੀਂਦੇ ਜੇ?
ਮੈਂ ਬਹੁਤ ਘੱਟ ਕੰਮ ਕਰਨੀ ਆ। ਨੂੰਹ ਮੇਰੀ ਕਰ ਲੈਂਦੀ, ਨਾਲ ਸਹਿਯੋਗ ਦੇ ਦਿੰਦੀ ਹੈ। ਮੈਂ ਬਹੁਤ ਘੱਟ ਕੰਮ ਕਰਨੀ ਆ।
ਤੇ ਇਹ ਵੀ ਸਹਿਯੋਗ ਦੇ ਦੇਗੀ,
ਨਜ਼ਰ ਬੜੀ ਘਟ ਗਈ ਨਾ, ਵੇਖ ਐਨਕ ਲੱਗੀ ਹੋਈ ਹੂੰ, ਵੇਖ।
ਇਹ ਵੀ ਤੁਹਾਡਾ ਸਾਥ ਦੇ ਦੇਗੀ, ਸੂਈ ਧਾਗਾ ਇਹ ਪਾ ਦੂਗੀ।
ਚੱਲ ਵੇਖ ਲੈਣੀ, ਜੇ ਹੁੰਦਾ ਤੇ ਕਰ ਦਾਂਗੀ, ਇਹੋ ਜਿਹੀ ਕਿਹੜੀ ਗੱਲ ਹੈ।
ਆਹੋ ਹਾਂ, ਉਹ ਸਾਰੇ ਨਾਲ ਨਾਲ ਮੇਰੀ ਗੱਲ ਸੁਣ, ਜਿਹੜਾ ਤੂੰ ਕਹਿੰਦੀ ਸੀ ਉਹ ਮੈਂ ਨਾਈਟ ਸੂਟ ਬਣਵਾਉਣਾ ਹੈ, ਤੇ ਉਹ ਕਹਿੰਦੀ ਸੀ ਮੇਰੇ ਕੋਲ ਅਜੇ ਟਾਈਮ ਨਹੀਂ ਹੈਗਾ, ਸਿੱਧੀਆਂ ਸੀਨਾ ਤੇ ਮਾਰਨੀ ਨੇ। ਪੁਸ਼ਪਿੰਦਰ, ਸੀ ਦੋਗੇ ਨਾ?
ਹੁਣ ਸੀ ਦਾਂਗੀ, ਮੈਂ ਤਾਂ ਕਹਿੰਦੀ ਕੋਸ਼ਿਸ਼ ਕਰਨੀ ਹੈ ਮੈਂ, ਜੇ ਮੇਰੇ ਕੋਲ ਸੀਤਾ ਗਿਆ ਤੇ ਸੀ ਦਾਂਗੀ।
ਹਾਂ,
ਮੰਮੀ, ਰਹਿਣ ਦੋ, ਜੇ ਉਹ ਕਹਿੰਦੇ ਆ ਤੇ ਕਹਿਣ ਤੇ ਦੇ ਆ, ਮੇਰੀ ਐਨਕਾਂ ਲੱਗੀਆਂ, ਮੇਰੇ ਕੋਲ ਨਹੀਂ ਹੁੰਦਾ, ਤੇ ਆਪਾਂ ਕਿਉਂ ਜ਼ਬਰਦਸਤੀ, ਆਪਾਂ ਬਾਹਰੋਂ ਕਰਾ ਲੈਂਦੇ ਆ।
ਚੁੱਪ ਚੁੱਪ ਕਰ ਜਾ।
ਕਿਰਨ, ਕੋਈ ਗੱਲ ਨਹੀਂ, ਮੇਰੀ ਭਾਬੋ ਨੇ ਕਿਹਾ ਵਾ, ਕੋਈ ਗੱਲ ਨਹੀਂ, ਮੈਂ ਕੋਸ਼ਿਸ਼ ਕਰਾਂਗੀ, ਮੈਂ ਬਣਾ ਦਾਂਗੀ, ਮੈਂ ਸੀ ਦਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਹੋਰ ਕੀ, ਕੋਈ ਗੱਲ ਨਹੀਂ, ਜਿੱਥੇ ਲੋੜ ਪਈ ਮੈਂ ਵੀ ਕੋਲ ਹੀ ਆ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਰਦਾ।
ਆਹੋ, ਮੈਂ ਕੱਢ ਕੱਢ ਕੇ ਕੱਪੜੇ ਫੜਾਈ ਜਾਵਾਂਗੀ, ਇਹਨੂੰ ਵੀ ਸੀਨ ਮਾਰਨੀ, ਇਹਨੂੰ ਵੀ ਸੀਨ ਮਾਰਨੀ।
ਆ ਨਹੀਂ, ਕੋਈ ਨਹੀਂ, ਮੈਂ ਕਰ ਦਿਆਂਗੀ।
ਹਾਂ,
ਇੰਨੇ ਪਿਆਰ ਨਾਲ ਮੇਰੀ ਭਾਬੋ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਕਰ ਦਿਆਂਗੀ, ਫਿਕਰ ਨਾ ਕਰ ਤੂੰ।
ਤੇ ਹੋਰ ਕੀ, ਤੂੰ ਸੂਈ ਧਾਗਾ ਪਾਈ ਜਾਈ। ਚਲ ਜਾ ਹੁਣ,
ਚਲੋ ਠੀਕ ਆ, ਜੋ ਕਰਨਾ ਕਰੋ, ਮੈਂ ਤੇ ਚੱਲੀ।
ਜਾ। ਮੇਰੀ ਗੱਲ ਸੁਣ, ਖਾਣਾ ਕੀ ਜੇ?
ਉਹ ਜੋ ਹੈਗਾ, ਮੈਂ ਤੇ ਤੈਨੂੰ ਪਹਿਲਾਂ ਕਿਹਾ, ਮੈਂ ਖਾ ਲਾਂਗੀ, ਜੋ ਘਰ ਚ ਹੈਗਾ ਖਾ ਲਾਂ।
ਸਿਹਤ ਠੀਕ ਜੇ ਨਾ?
ਹਾਂ, ਠੀਕ ਹੈ, ਸਿਹਤ ਠੀਕ ਹੈ ਮੇਰੀ।
ਨਹੀਂ, ਤੁਸੀਂ ਫੋਨ ਤੇ ਕਹਿੰਦੇ ਪਏ ਸੀ ਨਾ ਮੇਰਾ ਪੇਟ ਖਰਾਬ ਖਰੂਬ ਲੱਗਦਾ ਪਿਆ।
ਨਹੀਂ ਨਹੀਂ, ਠੀਕ ਹੈਗਾ, ਕੋਈ ਗੱਲ ਨਹੀਂ।
ਮੈਂ ਕਿਹਾ ਜੇ ਪੇਟ ਖਰਾਬ ਹੈ ਤੇ ਖਿਚੜੀ ਉਤਾਰ ਲੈ, ਮੂੰਗੀ ਦੀ ਦਾਲ ਪਾ ਕੇ ਜੀਰੇ ਤੜਕਾ ਲਾ ਕੇ।
ਮੰਮੀ, ਮੈਂ ਤੇ ਨਾ ਚਨੇ ਉਬਾਲਤੇ ਆ ਤੇ ਮੈਂ ਕਿਹਾ ਚਿੱਟੇ ਛੋਲੇ ਤੇ ਜੇ ਪਨੀਰ ਪਾਣਾ ਹੈਗਾ ਤੇ ਵਿੱਚ ਪਾ ਲਾਂਗੇ।
ਹਾਏ ਹਾਏ, ਨਹੀਂ, ਢਿੱਡ ਉਹਨਾਂ ਦਾ ਪਹਿਲੇ ਖਰਾਬ ਹੀ ਤੇ ਛੋਲੇ ਹੋਰ ਖਵਾ ਦਿਓ ਉਹਨਾਂ ਨੂੰ। ਖਿਚੜੀ ਧਰ ਲੈ ਜਾਂ ਮੂੰਗੀ ਦੀ ਦਾਲ, ਦੋਨਾਂ ਚ ਇੱਕ ਚੀਜ਼ ਵੇਖ ਲੈ, ਜਿਹੜੀ ਤੈਨੂੰ ਸੌਖੀ ਲੱਗਦੀ ਆ ਉਹ ਬਣਾ ਲੈ, ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਅੱਜ ਕੱਲ ਵੈਸੇ ਵੀ ਕਹਿੰਦੇ ਨੇ ਮੌਸਮ ਬੜਾ ਵਾਇਰਲ ਚੱਲਦਾ ਪਿਆ, ਇੱਕ ਟਾਈਮ ਖਿਚੜੀ ਖਾਣੀ ਹੀ ਚਾਹੀਦੀ।
ਹਾਂ, ਨਹੀਂ, ਕੋਈ ਗੱਲ ਨਹੀਂ। ਤੂੰ ਜੋ ਖਵਾਏਂਗੀ ਭਾਬੀ, ਮੈਂ ਖਾ ਲਾਂਗੀ, ਜੋ ਤੇ ਪਿਆਰ ਨਾਲ ਜੋ ਖਵਾਏ ਮੈਂ ਖਾ ਲਾਂਗੀ।
ਅਸੀਂ ਵੀ ਉਹੀ ਖਾਣੀ, ਆਪਾਂ ਵੀ ਉਹੀ ਖਾ ਲਾਂਗੇ ਆ।
ਹਾਂ।
ਚਲੋ ਠੀਕ ਆ ਮੰਮੀ, ਮੈਂ ਚੱਲੀ। ਕੌਣ ਆਇਆ ਵਾ? ਬੈਲ ਵੱਜੀ ਲੱਗਦੀ।
ਕਿਰਨ।
ਮਾਸੀ ਜੀ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕੀ ਹਾਲ ਹੈ?
ਵਧੀਆ ਵਧੀਆ ਮਾਸੀ ਜੀ। ਤੇ ਮੈਂ ਨਾ ਮੰਮੀ ਨੂੰ ਆਵਾਜ਼ ਮਾਰਦੀ ਆ। ਮੰਮੀ, ਮਾਸੀ ਜੀ ਆਏ ਆ।
ਹਾਂਜੀ। ਅੱਛਾ
ਹਾਂਜੀ।
ਚੱਲ।
ਅੱਛਾ, ਲੈ ਫਿਰ ਭੈਣ ਆਈ ਆ।
ਮੈਂ ਵੀ ਆਨੀ ਆ।
ਤੁਸੀਂ ਬੈਠੋ ਬੈਠੋ, ਇੱਥੇ ਬੈਠੋ, ਮੈਂ ਆਨੀ ਆ।
ਬੈਠਾ।
ਬੈਠੋ ਬੈਠੋ।
ਲੈ ਲੈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣੇ, ਹੋਰ ਸੁਣਾ ਕੀ ਹਾਲ ਏ?
ਮੰਮੀ ਆ ਗਏ।
ਠੀਕ ਠਾਕ, ਤੂੰ ਸੁਣਾ। ਅਚਾਨਕ ਕੀ ਗੱਲ?
ਮੈਂ ਬਾਜ਼ਾਰ ਆਈ ਸੀ ਤੇ ਮੈਂ ਕਿਹਾ ਟਾਈਮ ਤੇ ਮੇਰੇ ਕੋਲ ਹੈਗਾ ਤੇ ਮੈਂ ਆਪਣੀ ਭੈਣ ਨੂੰ ਮਿਲ ਕੇ ਜਾਵਾਂ।
ਚੱਲ
ਬੜਾ ਵਧੀਆ ਕੀਤਾ, ਭੂਆ ਜੀ ਵੀ ਆਏ ਆ। ਚਲੋ ਅੰਦਰ ਹੀ ਬਹਿ ਜਾਈਏ ਸਾਰੇ ਜਾਣੇ।
ਚਲੋ। ਪਾਗਲ ਹੈ? ਇੱਧਰ ਆ ਡਰਾਇੰਗ ਰੂਮ ਵਿੱਚ।
ਉਹ ਮੈਂ ਤੇਰੀ ਨਨਾਣ ਨੂੰ ਤੇ ਮਿਲ ਲਵਾਂ।
ਹੋਏ ਹੋਏ, ਇੱਧਰ ਆ, ਬੁਲਾ ਲੈਨੇ, ਆ ਜਾ ਆ ਜਾ ਆ ਜਾ ਆ ਜਾ, ਬਹਿ ਬਹਿ।
ਚੱਲ ਆ ਜਾ।
ਚਲੋ ਮੈਂ ਪਾਣੀ ਲੈ ਕੇ ਆਨੀ ਆ।
ਆ ਭੂਆ ਦਾ ਬੈਗ ਉੱਥੇ ਰੱਖ ਸਾਈਡ ਤੇ। ਬਹਿ ਤੂੰ, ਬਹਿ ਬਹਿ ਬਹਿ।
ਚਲੋ ਮੰਮੀ, ਮੈਂ ਨਾ ਉਹ ਪਾਣੀ ਲੈ ਕੇ ਆਨੀ ਮਾਸੀ
ਆਹੋ, ਪਾਣੀ ਲੈ ਕੇ,
ਨਾ ਨਾ ਨਾ,
ਜੀ ਵਾਸਤੇ।
ਬੜੀ ਪਿਆਸ ਲੱਗੀ ਮੈਨੂੰ।
ਪਾਣੀ ਕਿਉਂ ਲਿਆਣਾ? ਜਿਹੜੇ ਉਸ ਨਵਾਂ ਡਰਿੰਕ ਜੀ ਨਹੀਂ ਲੈ ਕੇ ਆਈ ਜੀਰੇ ਵਾਲੀ, ਉਹ ਲਿਆ।
ਹਾਂਜੀ, ਚਲੋ ਮੈਂ ਨਾ ਦੋ ਬੋਤਲਾਂ ਲੈਣੀ, ਇੱਕ ਭੂਆ ਜੀ ਨੂੰ ਵੀ ਦੇ ਦਿੰਦੀ ਆ।
ਤੂੰ ਹਜੇ ਮਾਸੀ ਵਾਸਤੇ ਲਿਆ, ਭੂਆ ਨੇ ਚਾਹ ਹੁਣੇ ਪੀਤੀ ਹੈ, ਉਹਨੂੰ ਠੰਡਾ ਤੱਤਾ ਕਰਾਣਾ ਜੇ।
ਭੈਣੇ, ਨਹੀਂ ਮੈਂ ਪਾਣੀ ਪੀਣਾ ਆ, ਮੈਂ ਨਹੀਂ।
ਨਹੀਂ ਤੂੰ ਚੁੱਪ ਕਰ, ਨੀ ਜਾ ਨੀ ਲਿਆ ਤੂੰ ਕਿਰਨ।
ਠੀਕ ਹੈ, ਠੀਕ ਹੈ ਮੰਮੀ।
ਕਿਰਨ ਤੇ ਸੋਚਾਂ ਹੀ ਸੋਚਣ ਲੱਗ ਪੈਂਦੀ ਹੈ, ਕੋਈ ਕੰਮ ਕਹਿ ਦਿਓ ਸਹੀ।
ਹਾਏ ਭੈਣ, ਅਜੇ ਤੱਕ ਤੇ ਧੁੱਪ ਆ, ਵੇਖ ਸਿਰ ਮੇਰਾ ਕਿਤਨਾ ਤਪ ਗਿਆ ਈ, ਵੇਖ।
ਹਾਏ ਨਹੀਂ ਮੈਂ ਮਰ ਜਾ।
ਹਾਂ।
ਪੰਖਾ ਚਲਾਵਾਂ?
ਆਹ ਪੱਕਾ ਨਹੀਂ, ਏਸੀ ਦੀ ਹਵਾ ਬੜੀ ਆਣ ਡਈ ਹੈ।
ਅੱਛਾ,
ਤੂੰ ਏਸੀ ਕਿਉਂ ਲਾ ਛੱਡਦੀ ਐਵੇਂ?
ਮੈਨੂੰ ਕੀ ਪਤਾ ਸੀ ਤੂੰ ਤੁਰੀ ਹੋਣੀ। ਪਹਿਲੇ ਕਹਿੰਦੇ ਨੇ ਦਿਲਾਂ ਨੂੰ ਦਿਲਾਂ ਦੀ ਰਾਹ ਹੁੰਦੀ ਹੈ।
ਹਾਏ,
ਵੇਖ ਲੈ, ਪਹਿਲੇ ਏਸੀ ਚਲਾਤਾ, ਮੈਂ ਕਿਹਾ ਕਮਰਾ ਠੰਡਾ ਹੋ ਜਾਊਗਾ। ਹੋਰ ਤੂੰ ਸੁਣਾ?
ਬਸ ਠੀਕ ਆ। ਤੇਰੀ ਨਨਾਣ ਨੂੰ ਤਾਂ ਮਿਲ ਆਵਾਂ, ਉਹਨੇ ਕਹਿਣਾ ਚੰਗਾ ਇਹਦੀ ਭੈਣ ਹੀ ਮੈਨੂੰ ਮਿਲਣ ਨਹੀਂ ਆਈ।
ਨਹੀਂ ਕੋਈ ਨਹੀਂ, ਨਨਾਣ ਆਈ ਕੈਨੇਡਾ ਤੋਂ, ਇੱਥੋਂ ਹੀ ਆਈਏ, ਆ ਮਿਲ ਲੈਂਦੇ ਹਾਂ, ਕੋਈ ਗੱਲ ਨਹੀਂ।
ਮੰਮੀ ਹਲੋ,
ਨਾ ਰਹਿਣਾ 3-4 ਦਿਨ ਹਜੇ ਉਹਨੇ।
ਰਹਿਣਾ?
ਆਹੋ।
ਅੱਛਾ ਅੱਛਾ, ਚੱਲ।
ਆ ਫੜ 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 ਪੀ।
ਮੈਂ ਦੇ ਆਵਾਂ ਇੱਕ ਬੋਟਲ?
ਆ ਲੈ ਨੀ ਬੇਬੇ, ਆ ਲੈ ਲੈ, ਜਾ ਜਾ ਦਿਆ ਜਾ, ਤੈਨੂੰ ਠੰਡ ਪੈ ਜੇ।
ਕੀ ਹੋਇਆ?
ਨਹੀਂ ਕੋਈ ਵੀ ਚੀਜ਼ ਹੁੰਦੀ ਹੈ ਭੂਆ ਨੂੰ ਦੇ ਆਵਾਂ, ਆ ਕਰ ਲਾ, ਉਹ ਕਰ ਲਾ,
ਮੈਂ ਕਿਹਾ ਉਹ ਦੂਰੋਂ ਆਏ ਨਾ ਵਿਚਾਰੇ, ਤੇ ਤੁਹਾਨੂੰ ਪਤਾ ਤੇ ਆ ਉਹਨਾਂ ਕੋਲ ਇੰਨਾ ਜ਼ਿਆਦਾ ਹਜੇ ਤੁਰਿਆ ਵੀ ਨਹੀਂ ਜਾਂਦਾ।
ਚੱਲ ਦੇ ਦੇ, ਪੀ ਲੂਗੀ ਉਹ ਵੀ।
ਤੇ ਦੇ ਤੇ ਦਿੱਤੀ ਏ।
ਚੱਲ ਤੂੰ ਛੱਡ ਗੱਲਾਂ, ਹੋਰ ਸੁਣਾ ਭੈਣ, ਕੀ ਹਾਲ ਚਾਲ ਹੈ?
ਸਭ ਠੀਕ ਹੈ, ਤੂੰ ਸੁਣਾ, ਭਾਜੀ ਠੀਕ ਨੇ?
ਬਸ ਸਾਰਾ ਪਰਿਵਾਰ ਬਿਲਕੁਲ ਠੀਕ।
ਤੂੰ ਕਹਿੰਦੀ ਸੀ ਉਸ ਨੂੰ ਉਹਨਾਂ ਨੂੰ ਬੁਖਾਰ ਚੜਿਆ ਹੋਇਆ।
ਬੁਖਾਰ ਚੜਿਆ, ਤੈਨੂੰ ਪਤਾ ਸੋਲ ਜੇ ਤੇ ਹੈਗੇ ਆ, ਉਹ ਜਰਾ ਕੁ ਉਹਨਾਂ ਨੂੰ ਬੁਖਾਰ ਚੜ ਜੇ ਤੇ ਬਸ ਸਾਰੇ ਟੱਬਰ ਨੂੰ ਵਕਤ ਪਾ ਛੱਡਦੇ।
ਨੀ ਕਿਰਨ, ਮੇਰੀ ਗੱਲ ਸੁਣ ਕਾ,
ਹਾਂਜੀ,
ਆ ਬੋਤਲ ਉਠਾ ਫੜਾ ਫੜਾ ਤੇ ਸਹੀ।
ਹੁਣ ਕੀ ਹੋਇਆ?
ਜਾ ਭੂਆ ਨੂੰ ਇੱਥੇ ਹੀ ਬੁਲਾ ਲਿਆ।
ਇੱਥੇ ਬੁਲਾ ਲਾਂ?
ਆਹ ਜਾ ਬੁਲਾ ਲਿਆ, ਫਿਰ ਕਹੇਗੀ ਪ੍ਰਾਪੇ ਨੇ ਮੇਰੀ ਚੁਗਲੀਆਂ ਨਹੀਂ ਪਏ ਕਰਦੇ ਤੇ।
ਉਹ ਤਾਂ ਕਹਿਣਾ ਹੀ ਆ, ਆਪ ਨੀ ਚੰਗਾ ਲੱਗਦਾ, ਉਹਨੇ ਕਹਿਣਾ ਆਪਣੀ ਭੈਣ ਆਈ ਤੇ ਅੰਦਰ ਬਹਾ ਲਿਆ।
ਜਾ ਬੁਲਾ ਲਿਆ, ਜਾ, ਆਹੋ ਜਾ ਬੁਲਾ ਲਿਆ। ਜਾ ਬੁਲਾ।
ਨਾਲੇ ਤੁਸੀਂ ਕਹਿੰਦੇ ਸੀ ਨਾ ਤੁਸੀਂ ਥੱਕੇ ਜੇ, ਮੰਮੀ ਨੇ ਹੁਣੇ ਖਿਚੜੀ ਬਣਵਾਈ ਆ ਤੇ ਖਿਚੜੀ ਸਾਰੇ ਖਾਂਦੇ।
ਨਹੀਂ ਉਹ ਤੇ ਕਹਿੰਦੀ ਸੀ ਮੇਰੀ ਤਬੀਅਤ ਠੀਕ ਨਹੀਂ ਹੈਗੀ, ਤਾਂ ਮੈਂ ਖਿਚੜੀ ਬਣਾਈ ਹੈ ਕਿ ਚੰਗੇ ਭਲੇ ਬੰਦਿਆਂ ਵਾਸਤੇ ਮੈਂ ਖਿਚੜੀ ਬਣਵਾ ਲਈ ਹੈ।
ਮੰਮੀ, ਤੁਸੀਂ ਤੇ ਹੁਣੇ ਕਹਿੰਦੇ ਸੀਗੇ ਕਿ ਖਿਚੜੀ ਬਣਾ ਲਾ, ਤੇ ਹੁਣੇ ਮੈਂ ਵੇਖਿਆ ਮਾਸੀ ਜੀ ਕਹਿੰਦੇ ਸੀਗੇ ਕਿ ਬੜੀ ਗਰਮੀ ਆ, ਬਾਹਰੋਂ ਆਏ, ਮੈਂ ਕਿਹਾ ਥੋੜਾ ਹਲਕਾ ਖਾਣਗੇ ਤੇ।
ਹਾਏ ਹਾਏ, ਫਿਰ ਤੇ ਰੋਟੀ ਵੀ ਨਾ ਦਿਓ ਉਹਨੂੰ। ਖਿਚੜੀ ਤੂੰ ਰਹਿਣ ਦੇ।
ਖਿਚੜੀ ਦੇ ਦਿੰਨੇ ਆ, ਤੇ ਉਹ ਸ਼ਿਮਲਾ ਮਿਰਚ ਫਿਰ ਨਾ ਨਾ ਬਣਾਵਾਂ, ਤੇ ਛੋਲੇ ਤੇ ਖਾਣੇ ਨਹੀਂ ਹੋਣੇ ਮਾਸੀ ਜੀ ਨੇ।
ਛੋਲੇ ਤੇ ਮਾਸੀ ਦੇ ਫੇਵਰੇਟ ਨੇ, ਮਾਸੀ ਨੇ ਛੋਲੇ ਖਾਣੇ ਹੀ ਖਾਣੇ ਨੇ। ਤੂੰ ਛੋਲੇ ਬਣਾ, ਨਾਲ ਵਿੱਚ ਪਾ ਪਨੀਰ, ਤੇ ਮੇਰੀ ਗੱਲ ਸੁਣ, ਨਾਲ ਮਟਰ ਵਾਲੇ ਚੌਲ ਬਣਾ ਲੈ।
ਵੈਸੇ ਭੈਣਾ,
ਤੇ ਨਾਲ ਮੇਰੀ ਗੱਲ ਸੁਣ, ਉਹ ਦਹੀਂ ਵਾਲੇ ਕੋਲੋਂ ਮਿਲ ਜਾਏਗਾ ਦਹੀਂ ਭੱਲੇ, ਭੱਲੇ ਬਣੇ ਬਣਾਏ ਮੰਗਾ ਲਈ।
ਇਹ ਕਰਨ ਕੀ ਡਈਆਂ ਜੇ ਤੁਸੀਂ ਦੋਵੇਂ ਜਾਣੀਆਂ? ਆ ਕੀ ਆ ਖਿਚੜੀ, ਆ ਦਹੀਂ ਭੱਲੇ, ਆ ਕੀ ਚੱਕਰ ਭੈਣ, ਕੀ ਚੱਕਰ ਆ?
ਹਾਏ ਹਾਏ, ਰੋਟੀ ਨਹੀਂ ਬਣਾਣੀ ਤੇਰੇ ਵਾਸਤੇ?
ਅੱਛਾ ਅੱਛਾ, ਮੈਂ ਕਿਹਾ ਪਤਾ ਨਹੀਂ ਖਿਚੜੀ, ਦਹੀਂ ਭੱਲੇ, ਛੋਲੇ ਕੀ ਕਹਿਣ ਡੇ।
ਨਾ ਕਹਿੰਦੀ ਬਣਾ। ਉਹ ਸਵੇਰੇ ਭੈਣ ਜੀ ਦਾ ਫੋਨ ਆਇਆ, ਕਹਿੰਦੇ ਮੇਰੀ ਤਬੀਅਤ ਖਰਾਬ ਹੈ।
ਅੱਛਾ ਅੱਛਾ
ਇਹ ਕਹਿੰਦੀ ਮੈਂ ਛੋਲੇ ਬਣਾਉਣ ਲੱਗੀ ਹਾਂ। ਮੈਂ ਕਿਹਾ ਛੋਲੇ ਤੂੰ ਕਿਉਂ ਬਣਾਉਣੇ ਨੇ, ਪੇਟ ਤੇ ਉਹਨਾਂ ਦਾ ਪਹਿਲੇ ਹੀ ਖਰਾਬ ਹੈ।
ਅੱਛਾ ਅੱਛਾ। ਹਾਂ,
ਤੂੰ ਪਤਲੀ ਜਿਹੀ ਖਿਚੜੀ ਬਣਾ।
ਨਹੀਂ ਠੀਕ ਹੈ ਮੰਮੀ ਨੇ।
ਜੇ ਜ਼ਿਆਦਾ ਬਿਮਾਰ ਹੋ ਗਈ ਫਿਰ ਕੀ ਕਰਾਂਗੇ?
ਹਾਂਜੀ ਹਾਂਜੀ।
ਜਾ ਕਿਰਨ, ਸੱਦ ਲਿਆ ਭੂਆ ਨੂੰ ਇੱਥੇ, ਭੂਆ ਨੂੰ ਇੱਥੇ ਸੱਦ ਲਿਆ।
ਆ ਨਾਲੇ ਲੈ ਜਾ, ਆ ਲੈ ਜਾ ਪੁੱਤ।
ਚਲੋ ਮੈਂ ਲੈ ਕੇ ਆਨੀ ਭੂਆ ਜੀ ਨੂੰ, ਉਹ ਵੀ ਵਿਚਾਰੇ ਇਕੱਲੇ ਬੋਰ ਹੁੰਦੇ ਹੋਣੇ ਬੈਠੇ ਬੈਠੇ।
ਆਹੋ, ਕਹਿ ਇੱਥੇ ਆ। ਆਹੋ।
ਕਦੋਂ ਦੀ ਆਈ ਹੈ ਤੇਰੇ ਨਾਲ?
ਨਹੀਂ, ਸਵੇਰ ਦੀ।
ਸਵੇਰ ਦੀ ਆਈ ਹੈ। ਕੀ ਹੋਇਆ?
ਕੁਛ ਨਹੀਂ, ਮੈਂ ਤੇ ਅੱਜ ਜਾਣਾ ਸੀ ਤੇਰੇ ਵੱਲ।
ਅੱਛਾ।
ਤੈਨੂੰ ਫੋਨ ਕੀਤਾ ਕਿ ਮੈਂ ਆਵਾਂਗੀ ਤੇ ਇਹਨਾਂ ਦਾ ਫੋਨ ਆ ਗਿਆ।
ਹਾਂ, ਮੈਂ ਤਾਂ ਬਾਜ਼ਾਰ ਆਣਾ ਸੀ ਤੇ ਮੈਂ ਕਿਹਾ ਪਹਿਲਾਂ ਇਹਨੇ ਮੈਨੂੰ ਨਾ ਕਰਤੀ ਕਿ ਮੈਂ ਨਹੀਂ ਆਣਾ, ਚੱਲ ਮੈਂ ਜਾਨੀ ਆ ਅਚਾਨਕ ਤੇ ਪੁੱਛਦੀ ਆ ਵੀ ਕਿਤੇ ਬਹਾਨਾ ਤੇ ਨਹੀਂ ਮੈਨੂੰ ਲਾਇਆ।
ਕਿੱਥੇ ਕੋਈ ਬਹਾਨਾ ਲਾਇਆ, ਇਹਨਾਂ ਦਾ ਫੋਨ ਆ ਗਿਆ ਕਿ ਮੈਂ ਆਵਾਂਗੀ। ਪਹਿਲੇ ਤੇ ਮੈਨੂੰ ਸੋਚ ਇਹ ਸੀ ਵੀ ਇਹਨਾਂ ਨੇ ਸ਼ਾਮੀ ਵਾਪਸ ਚਲੇ ਜਾਣਾ ਹੋਏਗਾ, ਚਲ ਮੈਂ ਕੱਲ ਨੂੰ ਚਲੀ ਜਾਵਾਂਗੀ।
ਹੂੰ ਹੂੰ।
ਉਹ ਤੇ ਹੁਣ ਕਹਿੰਦੇ ਮੈਂ 3-4 ਦਿਨ ਰਹਿਣਾ ਹੀ ਹੈ।
ਅੱਛਾ ਅੱਛਾ।
ਹੁਣ 3-4 ਦਿਨ ਰਹਿਣਾ ਉਹ। ਤਾਂ ਹੀ ਮੈਂ ਕਿਹਾ, ਹੁਣ ਕਹਿੰਦੇ ਵੀ ਛੋਲੇ 'ਚ ਪਨੀਰ ਪਾ ਲਾ, ਆਹ ਕਰ ਲਾ, ਉਹ ਕਰ ਲਾ, ਦੱਸ ਬਿਮਾਰ ਪਾਣਾ ਹੀ ਉਹਨੂੰ।
ਚਲੋ ਆਓ ਆਓ ਭੂਆ ਜੀ, ਆ ਜਾਓ, ਮਾਸੀ ਜੀ ਆਏ ਆ ਉਹਨਾਂ ਨੂੰ ਮਿਲ ਲਓ।
ਅੱਛਾ, ਮਾਸੀ ਜੀ ਆਏ ਆ।
ਹਾਂਜੀ ਹਾਂਜੀ।
ਠੀਕ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਇਹ ਮੇਰੀ ਭੈਣ ਆ ਨਾ, ਮੇਰੀ ਵੀ ਭੈਣ ਹੈ, ਭਾਬੀ ਦੀ ਭੈਣ ਤੇ ਹੀ ਮੇਰੀ ਵੀ ਭੈਣ ਹੈ ਨਾਲ।
ਅੱਜ ਦਿਨ ਬੜਾ ਕਰਮਾਂ ਵਾਲਾ, ਮਾਸੀ ਤੇ ਭੂਆ ਇਕੱਠੀਆਂ ਹੋ ਗਈਆਂ ਦੋਵੇਂ।
ਹਾਂ, ਕਰਮਾਂ ਵਾਲਾ। ਹਾਂ, ਇਕੱਠੀਆਂ ਹੋਈਆਂ, ਵਾਕਿਆ ਤੇ ਹੈ ਹੀ ਹੈ।
ਮੀਂਹ ਨਾ ਆ ਜੇ,
ਹੈਂ,
ਹੈਂ?
ਮੀਂਹ ਨਾ ਆ ਜੇ।
ਚੰਗਾ ਸਗੋਂ ਆ ਜਾਵੇ ਤੇ।
ਨਾ, ਮੀਂਹ ਨਾ ਪਵੇ, ਮੀਂਹ ਨਹੀਂ ਜੇ ਪੈਣਾ ਚਾਹੀਦਾ।
ਹਾਂ ਹਾਂ, ਮੇਰੀ ਇਹ ਵੀ ਭੈਣ ਰਹੇਗੀ 2 ਦਿਨ ਨਾਲ ਮੇਰੇ।
ਨਹੀਂ, ਮੀਂਹ ਨਹੀਂ ਜੇ ਪੈਣਾ ਚਾਹੀਦਾ ਹਜੇ।
ਹਾਂ
ਮੀਂਹ ਪੈਣ ਨਾਲ ਨਾ ਸਾਡਾ ਨਾ ਕਿਸਾਨਾਂ ਭਰਾਵਾਂ ਦਾ ਬੜਾ ਨੁਕਸਾਨ ਹੋਣਾ, ਉਹ ਨਹੀਂ ਪੈਣਾ ਚਾਹੀਦਾ।
ਹਾਂ, ਨਹੀਂ ਇਹ ਤਾਂ ਹੁੰਦਾ ਹੀ, ਇਹ ਤੇ ਹੈ ਹੀ, ਇਹ ਤੇ ਹੈ ਹੀ ਹੈ।
ਨਾ ਭੈਣਾ ਨਾ, ਕਿੰਨੀ ਮੁਸ਼ਕਲ ਬੱਚਿਆਂ ਵਾਂਗੂ
ਹਾਂ,
ਹਾਂ,
ਪਾਲਦੇ ਆ।
ਵਿਚਾਰੇ ਬੜੀ ਮਿਹਨਤਾਂ ਕਰਦੇ ਪਏ ਨੇ, ਔਰ ਐਤਕੀ ਨਾ ਮੀਂਹ ਨਾ ਉਹਨਾਂ ਦੀ ਸਾਰੀ ਫਸਲ ਖਰਾਬ ਕਰਦਾ
ਇਹ ਤੇ ਹੈ।
ਨਹੀਂ ਇਹ ਤੇ ਹੈ, ਇਹ ਤੇ ਹੈ।
ਪਿਆ। ਉਹਨਾਂ ਦੇ ਮੂੰਹ ਵੇਖੋ ਵਿਚਾਰੇ ਦੇ ਉਤਰੇ ਪਏ ਜੇ।
ਨਾ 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 ਭੈਣਾ, ਬੜੀ
ਮੀਂਹ ਨਾ ਆਵੇ।
ਹਾਂ,
ਮਿਹਨਤ ਕਰਦੇ, ਧੁੱਪ ਛਾਂ ਵਹਿੰਦੇ ਨਹੀਂ ਹੈਗੇ
ਤੇ ਹੋਰ 2 ਦਿਨ ਹੋ ਗਏ
ਬਸ ਵਿਚਾਰੇ।
ਵਿਚਾਰੇ ਕਿਸ ਤਰ੍ਹਾਂ।
ਹਨੇਰੀ ਆਉਂਦੀ ਰਹੀ ਹੈ, ਇੰਨਾ
ਹਾਂ,
ਹੋਰ ਕੀ, ਉਹ ਵੇਖੋ ਜਿਹੜੇ ਵਿਚਾਰੇ ਬੈਠੇ ਨੇ ਬੱਚੇ ਲੈ ਕੇ ਨਿੱਕੇ ਨਿੱਕੇ ਝੁੱਗੀਆਂ ਵਿੱਚ।
ਤੂਫਾਨ ਆਉਂਦਾ ਰਿਹਾ।
ਸਾਡੇ ਕਰਕੇ ਵੇਖੋ ਜੀ, ਜੇ ਕਿਸਾਨ ਜਿੰਦਾ ਨਾ ਤੇ ਆਪਾਂ ਜੀਂਦੇ ਹਾਂ।
ਮੁਸ਼ਕਲ ਤੇ ਹੁੰਦਾ ਹੀ ਹਾਂ। ਤਾਂ ਆਪਾਂ ਜੀਨੇ ਆ।
ਬਸ ਉਹਨਾਂ ਦੇ ਉਹ ਬੀਜਦੇ ਨੇ ਤੇ ਅਸੀਂ ਖਾਂਦੇ ਹਾਂ।
ਤੇ ਅਸੀਂ ਖਾਂਦੇ ਆ, ਅਸੀਂ ਖਾਂਦੇ ਆ, ਪੱਕੀ ਗੱਲ ਹੈ।
ਆਪਾਂ ਸੱਚ ਦੱਸੀਏ, ਉਹ ਸਾਡੇ ਅੰਨਦਾਤਾ ਏ।
ਹਾਂ,
ਅੰਨਦਾਤਾ ਨੇ।
ਹਾਂਜੀ, ਬਿਲਕੁਲ ਸਹੀ ਕਿਹਾ।
ਤੇ ਉਹਨਾਂ ਦੀਆਂ ਦੁਆਵਾਂ ਕਰਨੀਆਂ ਤੇ ਸਾਡਾ ਫਰਜ਼ ਬਣਦਾ ਹੈ ਨਾ,
ਤੇ ਹੋਰ
ਬਿਲਕੁਲ ਬਿਲਕੁਲ ਬਿਲਕੁਲ
ਇੱਕ ਇਨਸਾਨੀਅਤ ਦੇ ਤੌਰ ਤੇ ਵੀ ਤੇ ਇੱਕ ਹਮਦਰਦੀ ਦੇ ਤੌਰ ਤੇ ਵੀ।
ਇਹ ਤੇ ਹੈ ਹੀ। ਹਾਂ,
ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਹੋਰ ਸੁਣਾਓ, ਤੁਹਾਡੀ ਬੁਟੀਕ ਦਾ ਕੀ ਹਾਲ ਚਾਲ ਹੈ?
ਬੁਟੀਕ ਮੇਰੀ ਬਹੁਤ ਵਧੀਆ, ਬਾਬਾ ਜੀ ਦੀ ਬੜੀ ਕਿਰਪਾ ਹੈਗੀ ਆ। ਸੱਤ ਅੱਠ ਕੁੜੀਆਂ ਰੱਖੀਆਂ ਹੋਈਆਂ।
ਲੈ
ਚਲੋ ਸ਼ੁਕਰ ਹੈ ਵੈਸੇ, ਸ਼ੁਕਰ ਹੈ।
ਹੋਰ ਕੀ।
ਹਾਂ, ਮੈਨੂੰ ਤੇ ਚੇਤਾ ਹੀ ਭੁੱਲ ਗਿਆ, ਮਾਸੀ ਜੀ ਵੀ ਤੇ ਬੁਟੀਕ ਹੈਗੀ ਆ।
ਇੰਨਾ ਕੰਮ ਹੈ।
ਤੇ ਆਪਾਂ ਮੰਮੀ ਉਹ ਜਿਹੜੇ ਤੁਸੀਂ ਕਹਿੰਦੇ ਸੀ ਪੰਡ ਜੇ ਕੱਪੜੇ ਬੰਨੇ ਆ, ਸੀਨ ਸੁਨ ਮਾਰਨੀ ਆ, ਮਾਸੀ ਜੀ ਤੇ ਮੇਰਾ ਨਾਈਟ ਸੂਟ ਵੀ ਬੜਾ ਵਧੀਆ ਸੀ ਦੇਣਗੇ। ਮਾਸੀ ਜੀ ਸੀ ਦੋਗੇ ਨਾ?
ਪਾਗਲ, ਮਾਸੀ ਤੁਹਾਡੇ ਕੱਪੜੇ ਨੂੰ ਸੀਨਾ ਮਾਰਨ ਆਈ ਏ, ਇੰਨਾ ਕਾਰੋਬਾਰ ਛੱਡ ਕੇ ਅਗਲੀ।
ਮੈਂ ਕਰ ਦਿਆਂਗੀ, ਮੈਂ ਕਰ ਦਿਆਂਗੀ, ਮਾਸੀ ਨਾ ਤੰਗ ਕਰ।
ਹਾਂ ਹਾਂ, ਹੋਰ
ਮੈਂ ਕਰ ਦਿਆਂ, ਮੈਂ ਰਹਿਣਾ ਨਾ, ਮੈਂ ਕਰ ਦਿਆਂ,
ਸਮਝੀ ਦਾ ਭੂਆ ਤੇਰੀ ਕਰ ਲੈਂਦੀ ਸਾਰੇ ਕੰਮ।
ਮੈਂ ਕਰ ਦਿਆਂਗੀ, ਕੋਈ ਗੱਲ ਨਹੀਂ।
ਹੋਰ ਕੀ।
ਅੱਛਾ, ਮੇਰੀ ਗੱਲ ਸੁਣ ਭੈਣੇ, ਜਿਹੜਾ ਚਾਹ ਦਾ ਕੱਪ ਪਿਆਣਾ ਨਾ ਮੈਨੂੰ ਪਿਆ, ਦੋ ਫੁਲਕੇ ਦੇ, ਮੈਂ ਖਾ ਕੇ ਤੇ ਮੈਂ ਜਾਵਾਂ। ਪਤਾ ਕੀ, ਪਿੱਛੋਂ ਬੁਟੀਕ ਦਾ ਬੜਾ ਬੁਰਾ ਹਾਲ ਹੋ ਜਾਣਾ।
ਕਿੱਥੇ ਜਾਣਾ ਈ?
ਘਰ ਆਪਣੇ।
ਮੇਰੀ ਸੁਣ ਲੈ ਗੱਲ ਕੰਨ ਖੋਲ ਕੇ, ਚੁੱਪ ਕਰਕੇ 3-4 ਦਿਨ ਮੈਂ ਤੈਨੂੰ ਕੋ ਨਹੀਂ ਜਾਣ ਦੇਣਾ।
ਭੈਣੇ, ਕੀ ਗੱਲ ਕਰ,
ਮੇਰੀ ਗੱਲ, ਮੈਂ ਭਾਜੀ ਨੂੰ ਇੱਥੇ ਬੁਲਾ ਲੈਣਾ।
ਤੇਰੇ ਭਾਈ ਨੇ ਗੁੱਸਾ ਕਰ।
ਮੈਂ ਭਾਜੀ ਨੂੰ ਫੋਨ ਕਰ ਦੇਣਾ, ਉਹਨਾਂ ਨੇ ਸ਼ਾਮੀ ਆਪੇ ਇੱਥੇ ਆ ਜਾਣਾ।
ਵੇਖ ਲਓ ਭੈਣ ਜੀ, ਕੀ ਕਰਨ ਡਏ ਜੇ ਹੈ, ਮੈਂ ਜਾਣਾ।
ਤੇ ਰਹੋ ਨਾ, ਮੈਂ ਜੋ ਰਹਿਣਾ, ਤੁਸੀਂ ਵੀ ਰਹੋ, ਰਲ ਕੇ ਰਵਾਂਗੇ ਭੈਣਾਂ ਭੈਣਾਂ, ਦਿਲ ਲੱਗੇਗਾ, ਨਾਲੇ ਗੱਲਾਂ ਬਾਤਾਂ ਮਾਰਾਂਗੇ, ਦੁੱਖ ਸੁੱਖ ਕਰਾਂਗੀਆਂ।
ਆ ਤੁਸੀਂ ਕਹਿ ਦੇ। ਹਾਂ, ਤੇ ਹੋਰ ਕੀ ਹੈ ਨਾ, ਰਹਿ ਜਾ 2-4 ਦਿਨ।
ਚੱਲ ਭੈਣਾ, ਐਵੇਂ ਇਹਨੇ ਤਰਲੇ ਨਾ ਕੱਢ। ਜੇ ਤੂੰ ਕੰਨੀ ਆ ਤੇ ਮੈਂ ਰਾਤ ਰਹਿ ਲੈਣੀ ਆ।
ਰਾਤ ਨਹੀਂ, ਇੱਕ ਵਿਆਜ। ਆਹੋ
ਚੱਲ ਠੀਕ ਹੈ।
ਠੀਕ ਹੈ। ਚੱਲ ਕਿਰਨ, ਕੋਈ ਸਬਜ਼ੀ ਬਣਾ ਲੈ ਚੱਜ ਦੀ, ਠੀਕ ਹੈ?
ਚਲੋ ਮੈਂ ਲੈ ਕੇ ਆਨੀ ਆ ਫਿਰ।
ਤੇ ਇੱਕ ਮਿੰਟ ਰੁਕ, ਚਿੱਟੇ ਛੋਲੇ ਖਾਣੇ ਕਿ ਕੁਛ ਹੋਰ ਬਣਵਾ ਲਾ?
ਮੇਰੀ ਗੱਲ ਸੁਣ, ਤੂੰ ਜੋ ਬਣਾਏਗੀ ਨਾ, ਮੈਂ ਉਹ ਖਾ ਲਵਾਂਗੀ।
ਤੇਰੀ ਭੂਆ ਤੇ ਕਹਿੰਦੀ ਸੀ ਮੈਂ ਖਿਚੜੀ ਖਾਣੀ ਹੈ।
ਤੇ ਮਾਸੀ ਜੀ ਨੂੰ ਵੀ ਖਿੱਚ।
ਚਿੱਟੇ ਛੋਲੇ ਖਾ ਲੋਗੇ ਤੁਸੀਂ?
ਮੈਂ ਖਾ ਲਾਂਗੀ, ਸਭ ਕੁਝ ਖਾ ਲਾਂ ਭਾਬੀ, ਜੋ ਪਿਆਰ ਨਾਲ ਤੂੰ ਖਾਣਾ ਮੈਂ ਖਾ ਲੈਣਾ।
ਚੱਲ ਫਿਰ ਚਿੱਟੇ ਛੋਲੇ ਹੀ ਬਣਾ ਲੈ, ਵਿੱਚ ਪਨੀਰ ਪਾ ਲੈ ਤੇ ਨਾਲ ਬਣਾ ਲੈ ਸ਼ਿਮਲਾ ਮਿਰਚਾਂ, ਆਲੂ ਤੇ ਭੱਲੇ ਬਣੇ ਬਣਾਏ ਮੰਗਾ ਲੈ। ਆਹ
ਚਲੋ ਜਿਵੇਂ ਤੁਸੀਂ ਕਹਿੰਦੇ ਜੇ ਮੈਂ ਕਰ।
ਮੇਰੀ ਗੱਲ ਸੁਣ, ਥੋੜੇ ਜਿਹੇ ਚਿੱਟੇ ਛੋਲੇ ਨਾ ਸੁੱਕੇ ਕੱਢ ਲਈ, ਤੇਰੀ ਮਾਸੀ ਨੂੰ ਬੜੇ ਪਸੰਦ ਨੇ।
ਹਾਂ,
ਉਹ ਕੱਲਾ ਪਿਆਜ਼ ਮਸਾਲੇ ਤੜਕਾ ਲਾ ਕੇ ਬਣਾਈ ਸੀ ਜੀਰੇ ਦੇ ਲਾਗੇ।
ਚਾਟ ਮਸਾਲਾ ਪਾ ਕੇ, ਨਿੰਬੂ ਪਾ ਕੇ ਉਹ ਖਵਾਵਾਂ।
ਹਾਂ, ਖੀਰਾ ਖੂਰਾ ਕੱਟ ਲਈ ਵਿੱਚ।
ਚਲੋ ਠੀਕ ਆ, ਮੈਂ ਲੈ ਕੇ ਹੀ ਆਨੀ ਆ ਫਿਰ।
ਲੈ ਕੇ ਕਿਉਂ ਨਹੀਂ ਬਣਾਓ, ਪਹਿਲੇ ਬਣਾ, ਪਹਿਲੇ ਲੈ ਆਣਾ ਹੀ।
ਛੋਲੇ ਉਬਲਨੇ ਧਰ ਦਿੰਨੀ ਆ।
ਜਾਓ ਕਰੋ,
ਹਾਂਜੀ।
ਜੇ ਕਿਸੇ ਕੰਮ ਦੀ ਲੋੜ ਹੋਈ ਤੇ ਮੈਨੂੰ ਆਵਾਜ਼ ਦੇ ਦੀ।
ਚਲੋ ਆਇਓ ਇੱਕ ਮਿੰਟ ਫਿਰ।
ਮੈਂ ਕਰਵਾ ਦਿੰਨੀ ਆ।
ਤੂੰ ਕੰਮ ਕਰਨ ਆਈ ਹੈ?
ਲੈ।
ਗੱਲ ਸੁਣਿਓ, ਤੁਸੀਂ ਕਹਿੰਦੇ ਹੈਗੇ ਕਿ ਮਾਸੀ ਜੀ ਯਾਰ ਉਹ ਕਿਹੜੀ ਮਾਂ ਰਾਜਮਾ ਬੜੇ ਵਧੀਆ ਬਣਾਉਂਦੇ ਆ, ਉਹ ਹਾਂਡੀ ਜਿਹਦੇ ਵਿੱਚ।
ਹਾਂ, ਲਿਆ ਮੈਂ ਬਣਾ ਕੇ ਦਿੰਨੀ ਆ।
ਤੂੰ ਬਹਿ ਜਾ, ਚਿੱਟੇ ਛੋਲੇ ਦੇ ਨਾਲ ਮਾਂ ਰਾਜਮਾ ਦਾ ਕੀ ਕੰਟਰਾਸਟ ਹੈ, ਰਾਤੀ ਵੇਖਾਂਗੇ।
ਅੱਛਾ।
ਕਿਰਨ, ਕਿਸੇ ਹੈਲਪ ਦੀ ਲੋੜ ਹੋਈ ਤੇ ਮੈਨੂੰ ਆਵਾਜ਼ ਮਾਰ ਲਈ ਤੂੰ।
ਓਹੋ ਭੈਣ ਜੀ, ਤੁਹਾਨੂੰ ਜੋ ਇਹਨੇ ਆਵਾਜ਼ ਮਾਰਨੀ ਆ, ਮੈਂ ਕਾਹਦੇ ਵਾਸਤੇ ਆ? ਕਿਰਨ, ਅੱਜ ਤੁਸੀਂ ਬਵੋ ਤੇ ਤੁਹਾਨੂੰ ਮੈਂ ਆਪਣੇ ਹੱਥਾਂ ਨਾਲ ਬਣਾ ਕੇ ਖਵਾਨੀ, ਤੇ ਨਾਲੇ ਵੈਸੇ ਵੀ ਭੈਣ ਮੈਨੂੰ ਕਹਿੰਦੀ ਤੇਰੇ ਹੱਥਾਂ ਦਾ ਮੈਨੂੰ ਬੜਾ ਸਵਾਦ ਲੱਗਦਾ।
ਹੋ ਗਿਆ?
ਹਾਂ।
ਤੁਸੀਂ ਬੈਠੋ ਤੇ ਅੱਜ ਵੋਟੀ ਬਣਾ ਕੇ ਤੈਨੂੰ ਖਵਾਏਗੀ ਮੇਰੀ ਭੈਣ। ਇੱਥੇ ਵੀ ਆ ਕੇ ਕੰਮ ਕਰੋਗੇ, ਘਰੋਂ ਵੀ ਕਰਦੀ ਆਈ। ਕੱਲ ਨੂੰ ਤੂੰ ਬੈ ਰੈਸਟ ਕਰ 2 ਦਿਨ ਹੁਣ ਤੂੰ।
ਤੇ ਦੋਨੋਂ ਭੈਣਾਂ ਬੈਠੋ ਤੇ ਮੈਂ ਜਾਂਦੀ ਆ, ਮੈਂ ਕਿਰਨ ਨਾਲ ਹੈਲਪ ਕਰਾਨੀ ਆ। ਮੈਂ ਬਣਾ ਕੇ ਖਵਾਵਾਂਗੀ ਆਪਣੇ ਹੱਥਾਂ ਨਾਲ ਤੁਹਾਨੂੰ।
ਹਾਂ,
ਵੇਖੋ ਮੈਂ ਕੁਝ ਜਿਹਾ ਬਣਾਉਣੀ ਆ। ਆ ਕਿਰਨ ਚੱਲੀਏ।
ਬਹਿ ਜਾ ਭੈਣ ਜੀ, ਬਹਿ ਜਾ।
ਉਹ ਕੁਛ ਨਹੀਂ ਹੁੰਦਾ, ਤੁਸੀਂ ਦੋਨੋਂ ਭੈਣਾਂ ਬੈਠੋ, ਗੱਲਬਾਤ ਕਰੋ ਆਪਸ ਦੇ ਵਿੱਚ, ਇੰਨੀ ਦੇਰ ਬਾਅਦ ਮਿਲੀਆਂ ਜੇ।
ਆਹ ਤੇ ਹੋਈ ਗੱਲ। ਮੇਰੀ ਗੱਲ ਸੁਣ, ਸਾਡੇ ਭੈਣ ਜੀ ਛੋਲੇ ਦੀ ਸਬਜ਼ੀ ਐਡੀ ਸਵਾਦ ਬਣਾਉਂਦੇ ਨੇ, ਬਹੁਤ ਵਧੀਆ। ਕਿਰਨ, ਤੂੰ ਫਟਾਫਟ, ਭੈਣ ਜੀ ਨੇ ਨਾ ਦਾਲ ਵੈਸੇ ਸੁੱਕੀ ਪੀਹ ਕੇ ਦਹੀਂ ਭੱਲੇ ਬਣਾ ਲੈਣੇ ਨਹੀਂ, ਬਾਜ਼ਾਰੋਂ ਮੰਗਾਉਣ ਦੀ ਲੋੜ ਕੋਈ ਨਹੀਂ ਆ। ਮੈਂ ਕਹਿੰਦੀ ਆ ਫਟਾਫਟ ਚੀਜ਼ਾਂ ਬਣਾ ਦੇਣੀਆਂ, ਤੂੰ ਕਹੇਂਗੀ ਵਾਕਈ ਸਵਾਦ ਹੈ ਚੀਜ਼ਾਂ ਦਾ। ਹਾਂ।
ਆ ਕਿਰਨ, ਆ ਪੁੱਤਰ ਚੱਲੀਏ ਅਸੀਂ।
ਕਿਰਨ, ਬਣਵਾ।
ਆ ਮੈਂ ਬਣਾਉਣੀ ਆ।
ਠੀਕ ਹੈ ਮੰਮੀ।
ਹੁਣ ਤੂੰ ਕੀ ਸੋਚਣ ਲੱਗ ਪਈ ਏ?
ਨਹੀਂ ਨਹੀਂ, ਮੈਂ ਕੀ ਸੋਚਣ।
ਆ ਜਾ ਫਿਰ।
ਭੈਣੇ, ਮੈਂ ਲੱਗ ਪੈਣਾ ਸੀ, ਤੇਰੀ ਨਨਾਣ ਕੀ ਕਹੂਗੀ ਮੈਨੂੰ ਵਾੜਤਾ ਰਸੋਈ 'ਚ।
ਹਾਏ ਨਹੀਂ, ਮੇਰੀ ਨਨਾਣ ਤੇ ਬੜੇ ਸਵਾਦ ਚੀਜ਼ਾਂ ਬਣਾਉਂਦੀ ਹੈ, ਤੈਨੂੰ ਕੀ ਪਤਾ? ਤੂੰ ਵੇਖੀ ਤੇ ਸਹੀ, ਮਸ਼ੀਨ ਆ ਕੋ ਕੰਮ ਕਰਨਾ ਹੀ। ਘਰ ਵੀ ਤੇ ਸਾਰਾ ਕੰਮ ਇਹੀ ਕਰਦੇ ਨੇ, ਨੂੰਹਾਂ ਨਹੀਂ ਸਬਜ਼ੀ ਸੁਬਜ਼ੀ ਬਣਾਉਂਦੀਆਂ, ਉਹਨਾਂ ਨੂੰ ਪਸੰਦ ਨਹੀਂ ਆਉਂਦੀ ਕਿਸੇ ਦੇ ਹੱਥ ਦੀ ਸਬਜ਼ੀ। ਬਹੁਤ ਸਵਾਦ ਸਬਜ਼ੀ ਬਣਾਉਂਦੀ ਹੈ।
ਕੀ ਹੋਇਆ?
ਤੂੰ ਲੱਗੀ ਰਹਿਣ ਦੇ, ਤੈਨੂੰ ਕੀ ਲੱਗੇ? ਚੁੱਪ ਕਰਕੇ ਤੂੰ ਆਈ, ਬਹਿ ਕੇ ਠਾਠ ਆਰਾਮ ਕਰ ਤੇ ਖਾ ਪੀ, ਆਪੇ ਲੱਗੀ ਰਹੀ, 3-4 ਦਿਨ ਰਹਿਣਾ ਆ।
ਚੱਲ ਠੀਕ ਹੈ।
ਹੋਰ ਕੀ।
ਚਲੋ ਚੌਲ ਛੋਲੇ ਤੇ ਬਣ ਗਏ, ਹੋਰ ਪੁੱਛ ਲੈਣੀ ਕੀ ਖਾਣਾ। ਵੈਸੇ ਤੇ ਮੈਂ ਇੱਧਰ ਥੋੜਾ ਜਿਹਾ ਗ੍ਰੇਵੀ ਵਾਲਾ ਪਨੀਰ ਵੀ ਬਣਾਇਆ ਵਾ, ਚਲੋ ਪੁੱਛਦੀ ਹਾਂ ਤੇ ਲਾ ਤੇ ਦੇ ਕੇ ਆਵਾਂ ਕਿ ਕੋਈ ਫੁਲਕਾ ਵਗੈਰਾ ਲੈਣਾ ਵਾ ਨਾਲ, ਕੀ ਕਰਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਾਨੂੰ ਟਾਈਮ ਮਿਲਿਆ ਵਾ ਕਮੈਂਟਸ ਰੀਡ ਕਰਨ ਦਾ, ਤੇ ਚਲੋ ਅੱਜ ਤੁਹਾਡੇ ਕਮੈਂਟਸ ਰੀਡ ਕਰੀਏ। ਤੇ ਫਸਟ ਕਮੈਂਟ ਮੈਂ ਰੀਡ ਕੀਤਾ ਕ੍ਰਿਸਟਲ ਜੀ ਦਾ, ਤੇ ਇਹਨਾਂ ਦਾ ਕਮੈਂਟ ਆ, "Love Kiran suit today, Rosie from England." Thank you Crystal ji, thank you so much. ਤੇ ਸੈਕਿੰਡ ਕਮੈਂਟ ਆਪਾਂ ਰੀਡ ਕਰਾਂਗੇ ਨਿਰਮਲ ਠਾਕੁਰ ਜੀ ਦਾ, ਕਿਰਨ ਜੀ ਤੁਹਾਡੀ video nice, acting of all members. Thank you ਜੀ, thank you ਨਿਰਮਲ ਜੀ। ਤੇ ਅਗਲਾ ਕਮੈਂਟ ਹੈ ਸ਼ਾਨੂ ਸ਼ਰਮਾ ਜੀ ਦਾ, "Very nice video." Thank you Shanu Sharma ji.
ਤੇ ਪੂਨਮ ਨਈਅਰ ਦਾ ਕਮੈਂਟ ਹੈ, ਸਿਮਰਨ ਜੀ ਆਪ ਔਰ Kiran very nice acting, thank you so much ਜੀ ਪੂਨਮ ਜੀ। ਤੇ ਲਲਿਤਾ ਕੁਮਾਰੀ ਜੀ, ਨਾਈਸ ਮਾਈ ਕਿਊਟ ਦੀ, love you, thank you Lalita Kumari ji, thank you so much ਸਾਡੇ ਸਾਰੇ ਵੀਡੀਓਜ਼ 'ਤੇ ਕਮੈਂਟ ਕਰਨ ਦੇ ਲਈ। ਤੇ Suman Bala, beautiful very nice video, thank you Suman Bala ji. ਤੇ Anita, very good story, very good acting, thank you ਸਾਰਿਆਂ ਦਾ ਇੰਨੇ ਵਧੀਆ ਵਧੀਆ ਕਮੈਂਟਸ ਕਰਨ ਦੇ ਲਈ। ਤੇ ਨੈਕਸਟ ਵੀਡੀਓ 'ਚ ਵੀ ਆਪਾਂ ਕਮੈਂਟਸ ਰੀਡ ਕਰਾਂਗੇ ਤੇ ਜਿਨ੍ਹਾਂ ਦੇ ਕਮੈਂਟਸ ਰਹਿ ਗਏ ਆ ਉਹਨਾਂ ਦੇ ਆਪਾਂ ਨੈਕਸਟ ਵਾਰੀ ਕਰਾਂਗੇ। ਤੋ thank you ਸਾਰਿਆਂ ਦਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਮੇਰੀ ਵੀਡੀਓਜ਼ ਦੀ ਤੁਹਾਨੂੰ ਨੋਟੀਫਿਕੇਸ਼ਨ ਆਉਂਦੀ ਰਹੇ ਤੇ ਕਮੈਂਟ ਰਾਹੀਂ ਆਪਣਾ ਪਿਆਰ ਜ਼ਾਹਿਰ ਕਰਿਆ ਕਰੋ। Thank you so much ਜੀ।
ਚੱਲ ਬਹਿ ਜਾ, ਹੁਣ ਚਾਹ ਪੀ ਲੈ। ਤੇ ਚੱਲ ਫਿਰ ਇੱਕ ਮਿੰਟ ਮੇਰੀ ਗੱਲ ਸੁਣ ਲੈ।
ਹਾਂਜੀ।
ਜਾਣਾ ਹੀ ਨਾ ਪੇਕੇ ਤੇ ਸ਼ਾਮ ਤੱਕ 2 ਘੰਟਿਆਂ 'ਚ ਵਾਪਸ ਆ ਜੀ।
ਪਰ ਮੈਂ ਤੇ ਜਾਣਾ ਹੀ ਨਹੀਂ ਆ।